ਵੈਭੁਰ ਜੀ ਕਾ ਖਾਲਸਾ ਵੈਭੁਰ ਜੀ ਕੀ ਫਤਿਹ ਜਿਹੜੀ ਸਾਡੀ ਕੌਮ ਦੇ ਕਢਮ ਚੌਧਰੀ ਸੌਦਾ ਲਾਉਣ ਨੂੰ ਤਿਆਰ ਰਹਿੰਦੇ ਨੇ ਉਹਨਾਂ ਨੂੰ ਅੱਜ ਦੱਸਣ ਲੱਗਾ ਵੀ ਜੇ ਸੌਦਾ ਲਾ ਸਕਦੇ ਹੋ ਤਾਂ ਲਾ ਕੇ ਦਿਖਾਓ ਜਾਣਦੇ ਹਾਂ ਸੁੱਚਾ ਸਿੰਘ ਲੰਗਾ ਨੂੰ ਸੁੱਚਾ ਸਿੰਘ ਲੰਗਾ ਨੂੰ ਜਾਣਦੇ ਹਾਂ ਜਿਹਨੇ ਇੱਕ ਬਹੁਤ ਵਧੀਆ ਕਾਰਨਾਮਾ ਕੀਤਾ ਸੀ ਵੀਡੀਓ ਵਾਇਰਲ ਹੋਈ ਸੀ ਅਸਲੀਲ ਉਹਦਾ ਮੁੰਡਾ ਤੇ ਪੰਜ ਸੱਤ ਮੁੰਡੇ ਹੋਰ ਨਾਲ ਇੱਕ ਕੁੜੀ Shimla ਦੇ ਹੋਟਲ ਦੇ ਵਿੱਚ ਚਿੱਟੇ ਦੇ ਨਾਲ ਫੜੇ ਗਏ ਉਹਨਾਂ ਦੇ ਕੋਲੋਂ ਚਿੱਟਾ ਫੜਿਆ ਗਿਆ ਜੇ ਨਾਂ ਸਮਝ ਆਈ ਹੋਵੇ ਦੁਬਾਰਾ ਫੇਰ ਦੱਸਣ ਲੱਗਾ ਸੋਚਾ ਸਿੰਘ ਲੰਗਾ ਜਿਹਦੀ ਵੀਡੀਓ ਬਹੁਤ ਮਸ਼ਹੂਰ ਹੋਈ ਸੀ ਇੰਟਰਨੈਟ ਤੇ ਪਤਾ ਥੈਨੂੰ ਉਹਦਾ ਮੁੰਡਾ ਪੰਜ-ਛਤ ਮੁੰਡੇ ਹੋਰ ਨਾਲ ਨਾਲ ਕੁੜੀ Shimla hotel ਦੇ ਵਿੱਚ ਫੜੇ ਗਏ ਤੇ ਕੋਲੋਂ ਫੜਿਆ ਗਿਆ ਚਿੱਟਾ ਸਮਝਦੇ ਹੋ? ਦੇਖੋ ਜਿਹੜੇ ਕਹਿੰਦੇ ਹੁੰਦੇ ਨੇ ਨਾ ਖੱਜਾਂ ਕਤੇੜਾਂ ਭੇਡਾਂ ਕਿ ਸੌਦਾ ਲਾਤਾ ਸੀ ਕਿਸੇ ਗਰੀਬ ਨੂੰ ਮਾਰ ਕੇ ਤੇ ਹੁਣ ਲਾਓ ਸੌਦਾ। ਛੋਟਾ ਸਿੰਘ ਲੰਗਾ ਪਤਾ ਕੌਣ ਹੈ? ਜਿਹੜਾ ਕਾਲ ਤੱਕ ਤੇ ਮਾਫੀ ਮੰਗ ਕੇ ਆਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ। ਠੀਕ ਹੈ ਆਇਆ ਜੀ ਨਾ ਮੰਕੇ ਜਫੇਦਾਰਾ ਨੇ ਮਾਫੀ ਕਰਤਾ ਸੀ 2-4 ਕਰੋੜ ਰੁਪਇਆ ਲਿਆ ਹੋਣਾ ਮਾਫਤਾ ਕੀਤਾ ਹੋਣਾ ਸਮਝੀ ਗੱਲ ਤੇ ਹੁਣ ਉਹਦਾ ਮੁੰਡਾ ਚਲ ਮੁੰਡਾ ਨਹੀਂ ਕਹਿੰਦਾ ਉਹਦਾ ਸੁਪੁੱਤਰ ਠੀਕ ਹੈ ਉਹਦਾ ਬੇਟਾ ਸਿਰ ਤੋਂ ਕਲੀਨ ਸ਼ੇਪ ਵੀ ਹੈ ਤੇ ਮੁੰਡਾ ਕੀ ਕਹਿੰਦਾ ਜੀ ਸ਼ਰੋਮਣੀ ਅਕਾਲੀ ਦਲ ਦੇ ਕੈਬਨਟ ਮੰਤਰੀ ਸੁਚਾ ਸਿੰਘ ਲੰਗਾ ਦਾ ਤੇ ਪੰਜ ਸੱਤ ਗੁੰਡੇ ਉਹਦੇ ਨਾਲ ਮਸਟੰਡੇ ਹੋਰ ਸੀ ਤੇ ਇੱਕ ਕੁੜੀ ਸੀ ਜਿਹਨੂੰ ਨਾਲ ਲੈ ਕੇ ਗਿਆ ਸੀ ਰੰਗ ਰਲੀਆਂ ਮਨਾਉਣ ਵਾਸਤੇ ਪਤਾ ਕਿੱਥੇ ਫੜੇ ਗਏ Shimla ਦੇ ਹੋਟਲ ਦੇ ਵਿੱਚ ਕੋਲੋਂ ਕਿ ਫੜਿਆ ਗਿਆ ਚਿੱਟਾ ਵੀਡੀਓ ਵਾਇਰਲ ਹੋ ਰਹੀ ਹੈ ਧੁੱਤ ਨਸ਼ੇ ਦੇ ਵਿੱਚ ਇੱਕ ਕਮਲੇ ਹੋਏ ਬੈਠੇ ਆ ਅਗਲੇ ਨੇ ਵਧੀਆ ਵੀਡੀਓ ਬਣਾਈ ਮੈਂ ਇਹ ਤਾਂ ਕਹਿ ਰਿਹਾ ਜਿਹੜੇ ਖੱਜ ਕਿਸੇ ਗਰੀਬ ਨੂੰ ਮਾਰ ਕੇ ਟੰਗ ਦਿੰਦੇ ਕਹਿੰਦੇ ਇਹ ਬਿਆਦਬੀ ਕਰਦਾ ਸੀ ਤੇ ਪੁੱਤ ਮੇਰੇ ਸੁਆਦ ਹੁਣ ਆਉ ਹੁਣ ਲਾਓ ਸੋਦਾ ਨਾਲੇ ਸੁਚਾਸਨ ਲਗਾ ਦਾ ਲਾਓ ਨਾਲੇ ਦੇ ਮੁੰਡੇ ਦਾ ਲਾਓ ਜਿਹੜਾ ਹੋਟਲ ਦੇ ਵਿੱਚ ਸ਼ਰਿਆਮ ਪੜਿਆ ਗਿਆ ਪੰਜ ਸੱਤ ਗੁੰਡਿਆਂ ਦੇ ਨਾਲ ਚਿੱਟੇ ਦੇ ਨਾਲ ਹੋੜਿਆਗਾ ਚਿੱਟੇ ਦੇ ਨਾਲ ਤੇ ਨਾਲ ਕੁੜੀ ਸੀ ਮੈਨੂੰ ਨਾਮ ਹੀ ਚਿੱਤਿਆ ਕੁੜੀ ਦਾ ਪਰ ਮੈਂ ਨਾਮ ਲੈਣਾ ਨਹੀਂ ਚਾਹੁੰਦਾ ਕੁੜੀ ਦੀ ਹੋ ਸਕਦਾ ਆਪਣੇ ਮਜਬੂਰੀ ਹੋਵੇ ਪਰ ਇਹਨਾਂ ਮਸਟੰਡਿਆਂ ਦੀ ਕੀ ਮਜਬੂਰੀ ਸੀ ਇਹ ਕਾਲੀਆਂ ਦੇ ਕਾਕੇ ਨੇ ਇਹ ਪੰਥਕ ਪਾਰਟੀ ਦੇ ਵਿਗੜੇ ਹੋਏ ਮਸਟੰਡੇ ਨੇ ਇਹ ਅਕਾਲੀਆਂ ਦੀਆਂ ਵਿਗੜੀਆਂ ਹੋਈਆਂ ਔਲਾਦਾ ਨੇ ਜਿਹੜੀਆਂ ਫੜੀਆਂ ਗਈਆਂ ਸ਼ਿਮਲੇ ਹੋਟਲ ਦੇ ਵਿੱਚ ਚਿੱਟੇ ਦੇ ਸਮੇਤ ਹੋਰ ਕੁ ਸੁਣਨਾ ਮੈਂ ਉਹਨਾਂ ਨੂੰ ਕਹਿ ਰਿਹਾ ਜਿਹੜੇ ਕਹਿੰਦੇ ਅਸੀਂ ਕਿਸੇ ਗਰੇਵ ਨੂੰ ਫੜ ਕੇ ਕੁੱਟਦਾ ਸੌਦਾ ਲਾਤਾ ਬਿਆਦਵੀ ਕਰਨ ਵਾਸਤੇ ਆਇਆ ਸੀ ਹੁਣ ਮੂੰਹ ਕਰੋਗੇ ਉਧਰ ਨੂੰ ਲਾਉਂਗੇ ਸੌਦਾ ਹੈ ਗਈ ਹਿੰਮਤ ਮਾਰੋਂਗੇ ਗੋਲੀ ਹਿੰਮਤ ਹੈ ਪਰ ਮੈਂ ਗਿਆਨੀ ਬੂਟਾ ਸਿੰਘ ਬੋਲਦਾ ਮੈਂ ਜੜਾਂ ਪੱਟ ਕੇ ਛੱਡੂ ਜਿਹੜੇ ਗੁੰਡਾਗਰਦੀ ਕਰਦੇ ਨੇ ਤੇ ਜਿਹੜੇ ਗੁੰਡਾਗਰਦੀ ਕਰਵਾਉਂਦੇ ਨੇ ਜਿਹੜੇ ਇਹੋ ਜਿਹੇ ਕਰਤੂਤਾਂ ਕਰਦੇ ਨੇ ਇਹੋ ਜਿਹੇ ਕਰਤੂਤਾਂ ਕਰਵਾਉਂਦੇ ਨੇ ਮੈਂ ਸੁਚਾ ਸਿੰਘ ਲੰਗਾ ਦੀ ਗੱਲ ਕਰਦਾ ਕੀ ਦੀ ਗੱਲ ਕਰਦਾ ਸੁਚਾ ਸਿੰਘ ਲੰਗਾ ਦੀ ਕੀ ਦੀ ਗੱਲ ਕਰਦਾ ਸੋਚਾ ਸਿੰਘ ਲਗਾ ਦੀ ਉਹਦਾ ਮੁੰਡਾ ਫੜਿਆ ਗਿਆ ਸਿਮਲੇ ਹੋਟਲ ਦੇ ਵਿੱਚ ਕਿੱਟੇ ਦੇ ਨਾਲ ਸਮਝ ਆ ਗਈ ਹੋਣੀ ਹੈ ਗੱਲ ਹੁਣ ਤਾਂ ਕੈਬਨਿਟ ਮੰਤਰੀ ਸੀ ਅਕਾਲੀਆਂ ਦਾ ਇਹ بگੜੀਆਂ ਹੋਈਆਂ ਔਲਾਦਾਂ ਨੇ ਅਕਾਲੀਆਂ ਦੀਆਂ ਲੀਲੀਆਂ ਪੱਗਾਂ ਵਾਲਿਆਂ ਦੀਆਂ ਪੀਲੀਆਂ ਪੱਗਾਂ ਵਾਲਿਆਂ ਦੀਆਂ ਜਿਹੜੇ ਦਰਬਾਰ ਸਾਹਿਬ ਤੋਂ ਜਾ ਕੇ ਸਰੂਪੇ ਲੈਂਦੇ ਸੀ ਇਹ ਉਹਨਾਂ ਦੀਆਂ ਕਰਤੂਤਾਂ ਨੇ ਬਸ ਇੰਨੀ ਕੁ ਗੱਲ ਕਰਨੀ ਸੀ ਜੇ ਸੰਗ ਸ਼ਰਮ ਹੋਈ ਨਾ ਅਣਖ ਗੈਰਤ ਜੁਰਤ ਹੋਈ ਤੁਹਾਡੇ ਵਿੱਚ ਹੁਣ ਲਾ ਕੇ ਦਿਖਾਓ ਸੋਦਾ ਮੈਂ ਇੱਕ ਵਾਰੀ ਨਹੀਂ ਇਹ ਵੀਡੀਓ ਦੇ ਵਿੱਚ 10 ਵਾਰੀ ਕਹਿੰਦਾ ਸੁੱਚਾ ਸਿੰਘ ਲੰਗਾ ਦਾ ਮੁੰਡਾ ਸੁੱਚਾ ਸਿੰਘ ਲੰਗਾ ਦਾ ਮੁੰਡਾ ਸੁੱਚਾ ਸਿੰਘ ਲੰਗਾ ਦਾ ਮੁੰਡਾ 10 ਵਾਰੀ ਕਹਿੰਦਾ ਹੁਣ ਕਰਿਓ ਉਧਰ ਨੂੰ ਮੂੰਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ